ਦੋਸਤੋ, ਇਸ ਸਮੇਂ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਨੇ ਇੱਕ ਨਵੀਂ ਮੁਹਿੰਮ ਚਲਾਈ ਹੈ, ਨਵਾਂ ਮਿਸ਼ਨ ਚਲਾਇਆ ਹੈ, ਜਿਸ ਦਾ ਨਾਮ ਉਹਨਾਂ ਨੇ ਰੱਖਿਆ ਹੈ ਯੁੱਧ ਨਸ਼ੇ ਵਿਰੁੱਧ। ਉਹਨਾਂ ਨੇ ਜੋ ਮੁਹਿੰਮ ਹੈ ਉਹ ਚਲਾਈ ਗਈ ਹੈ, ਜਿਸ ਦੇ ਦੌਰਾਨ ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਅੱਜ ਬਾਰਾਂ ਸੌ ਮੁਲਾਜ਼ਮਾਂ ਨੂੰ ਮੋਹਾਲੀ ਦੇ ਇਲਾਕੇ ਵਿੱਚ ਭੇਜਿਆ ਹੈ ਤੇ ਅੱਠ ਸੌ ਤੋਂ ਵੱਧ ਥਾਵਾਂ ਤੇ ਉਹਨਾਂ ਨੇ ਸੀਲ ਕਰ ਦਿੱਤਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਅਮਨ ਅਰੋੜਾ ਨੇ, ਆਮ ਆਦਮੀ ਪਾਰਟੀ ਨੇ ਇੱਕ ਮੁਹਿੰਮ ਚਲਾਈ ਸੀ ਜਿਸ ਦਾ ਨਾਮ ਰੱਖਿਆ ਸੀ ਯੁੱਧ ਨਸ਼ੇ ਵਿਰੁੱਧ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੂੰ, ਬਾਰਾਂ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮਾਂ ਨੂੰ ਥਾਂ-ਥਾਂ ਤੇ ਭੇਜਿਆ ਹੈ, ਉਹਨਾਂ ਦੀਆਂ ਤਲਾਸ਼ੀਆਂ ਲਿੱਤੀਆਂ ਨੇ ਤੇ ਉਹਨਾਂ ਨੂੰ ਕਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੇਗੀ। ਜਿਹੜਾ ਉਹਨਾਂ ਨੇ ਇਸ ਕਾਲੀ ਕਮਾਈ ਦੇ ਨਾਲ, ਆਪਣੇ ਕਾਲੇ ਕੰਮਾਂ ਦੇ ਨਾਲ ਜੋ ਆਪਣੇ ਘਰ-ਬਾਰ ਬਣਾਏ ਨੇ, ਜੋ ਚੀਜ਼ਾਂ ਲਈਆਂ ਨੇ, ਉਹਨਾਂ ਨੂੰ ਵੀ ਤੋੜਿਆ ਜਾਵੇਗਾ। ਜਿਸ ਦੇ ਦੌਰਾਨ ਉਹਨਾਂ ਨੇ ਥਾਵਾਂ ਤੇ ਜਾ ਕੇ, ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਘਰ ਢਾਏ ਨੇ, ਜਿਹੜੇ ਕਿ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਢਾਇਆ ਗਿਆ ਹੈ, ਚੀਜ਼ਾਂ ਦੀ ਤੋੜ-ਫੋੜ ਕੀਤੀ ਗਈ ਹੈ ਤੇ ਆਖਿਆ ਗਿਆ ਹੈ ਕਿ ਉਹਨਾਂ ਨੂੰ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੇਗੀ। ਦੋਸਤੋ, ਦਰਅਸਲ ਜੋ ਇਹ ਖਬਰ ਸਾਹਮਣੇ ਆ ਰਹੀ ਆ ਉਹ ਅੱਜ ਮੋਹਾਲੀ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਅਮਨ ਅਰੋੜਾ ਹੋਰਾਂ ਨੇ ਜੋ ਇਹ ਮੁਹਿੰਮ ਚਲਾਈ ਸੀ, ਹਰਪਾਲ ਚੀਮਾ ਹੋਰਾਂ ਨੇ ਰਲ ਕੇ ਉਹ ਜੇ ਮੁਹਿੰਮ ਚਲਾਈ ਸੀ, ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਚਲਾਇਆ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਤਸਕਰ ਹੈ ਉਸ ਦੇ ਘਰਾਂ ਵਿੱਚ ਰੇਡਾਂ ਮਾਰੀਆਂ ਜਾਣਗੀਆਂ ਤੇ ਉਹਨਾਂ ਨੇ ਅੱਜ ਅੱਠ ਸੌ ਥਾਵਾਂ ਤੋਂ ਵੱਧ ਥਾਵਾਂ ਤੇ ਰੇਡਾਂ ਮਾਰੀਆਂ ਨੇ। ਬਾਰਾਂ ਹਜ਼ਾਰ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਭੇਜਿਆ ਗਿਆ ਹੈ ਤੇ ਮੋਹਾਲੀ ਦੇ ਇਲਾਕੇ ਨੂੰ ਅੱਜ ਸੀਲ ਕੀਤਾ ਗਿਆ ਹੈ। ਜਿਸ ਦੇ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੋਈ ਵੀ ਨਸ਼ਾ ਤਸਕਰ ਜਿਹੜਾ ਵੀ ਨਸ਼ਾ ਸਪਲਾਈ ਕਰਦਾ ਹੈ, ਨਸ਼ਾ ਖਰੀਦਦਾ ਹੈ ਜਾਂ ਵੇਚਦਾ ਹੈ, ਉਸ ਦਾ ਘਰ ਢਾਇਆ ਜਾਵੇਗਾ। ਜਿਹੜੇ ਵੀ ਉਹਨਾਂ ਨੇ ਕਾਲੇ ਕੰਮਾਂ ਦੇ ਨਾਲ ਚੀਜ਼ਾਂ ਬਣਾਈਆਂ ਨੇ, ਘਰ ਬਣਾਏ ਨੇ, ਸਾਧਨ ਲਏ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਤੋੜਿਆ ਜਾਵੇਗਾ ਤੇ ਉਹਨਾਂ ਨੂੰ ਘਰ ਦੇ ਵਿੱਚ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੇਗੀ, ਨਾ ਬਿਜਲੀ ਦਾ ਬਿੱਲ ਮਾਫ ਹੋਵੇਗਾ, ਨਾ ਹੀ ਉਹਨਾਂ ਨੂੰ ਕਣਕ ਮਿਲੇਗੀ, ਰਾਸ਼ਨ ਮਿਲੇਗਾ, ਕੁਛ ਵੀ ਉਹਨਾਂ ਨੇ ਜੋ ਕਿਹਾ ਹੈ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਜਾਵੇਗੀ ਤੇ ਜਿਹੜਾ ਕੁਛ ਉਹਨਾਂ ਨੇ ਆਪਣੇ ਕਾਲੇ ਕੰਮਾਂ ਦੀ ਕਮਾਈ ਦੇ ਨਾਲ ਬਣਾਇਆ ਹੈ ਉਹ ਸਾਰੇ ਕਾਸੇ ਨੂੰ ਤੋੜਿਆ ਜਾਵੇਗਾ। ਦੋਸਤੋ, ਦਰਅਸਲ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਅੱਜ ਮੋਹਾਲੀ ਦੇ ਇਲਾਕੇ ਨੂੰ, ਜਿੱਥੇ ਕਿ ਬਾਰਾਂ ਹਜ਼ਾਰ ਮੁਲਾਜ਼ਮ ਉੱਥੇ ਪਹੁੰਚੇ ਨੇ। ਮੁਲਾਜ਼ਮਾਂ ਦੇ ਦੁਆਰਾ ਵੀ ਇਹ ਗੱਲ ਪੁੱਛੀ ਗਈ ਹੈ, ਪੱਤਰਕਾਰਾਂ ਦੇ ਦੁਆਰਾ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜਾ ਕੰਮ ਇਹ ਚੱਲ ਰਿਹਾ ਹੈ ਤਸਕਰਾਂ ਦੇ ਜੋ ਤੁਸੀਂ ਘਰ ਪਹੁੰਚੇ ਹੋ ਉਹ ਕਿਸ ਦੇ ਦੁਆਰਾ ਪਹੁੰਚੇ, ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅਮਨ ਅਰੋੜਾ ਹੋਰਾਂ ਨੇ ਇਹ ਜੋ ਮੁਹਿੰਮ ਚਲਾਈ ਸੀ ਯੁੱਧ ਨਸ਼ੇ ਵਿਰੁੱਧ, ਉਸ ਦੇ ਦੁਆਰਾ ਉਹਨਾਂ ਨੇ ਸਾਨੂੰ ਟਾਰਗੇਟ ਦਿੱਤਾ ਕਿ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਪੰਜਾਬ ਦੇ ਵਿੱਚੋਂ ਹਰੇਕ ਥਾਂ ਦੇ ਵਿੱਚੋਂ, ਪੰਜਾਬ ਦੇ ਹਰੇਕ ਕੋਨੇ ਦੇ ਵਿੱਚੋਂ ਤੁਸੀਂ ਨਸ਼ਾ ਖਤਮ ਕਰਨਾ ਹੈ। ਇਹ ਤਿੰਨ ਮਹੀਨੇ ਦਾ ਟਾਰਗੇਟ ਹੈ ਜੋ ਸਾਨੂੰ ਦਿੱਤਾ ਗਿਆ ਹੈ। ਇਸ ਕਰਕੇ ਅੱਜ ਉਹਨਾਂ ਨੇ ਬਾਰਾਂ ਹਜ਼ਾਰ ਜੋ ਮੁਲਾਜ਼ਮ ਨੇ ਉਹ ਅੱਜ ਪਹੁੰਚੇ ਨੇ ਮੋਹਾਲੀ ਦੇ ਇਲਾਕੇ ਵਿੱਚ। ਅੱਠ ਸੌ ਤੋਂ ਵੱਧ ਥਾਵਾਂ ਤੇ ਅੱਜ ਉਹਨਾਂ ਨੇ ਰੇਡਾਂ ਮਾਰੀਆਂ ਨੇ ਤੇ ਉਹਨਾਂ ਦੇ ਦੁਆਰਾ ਜੇਸੀਬੀਆਂ ਦੇ ਦੁਆਰਾ ਉਹਨਾਂ ਦੇ ਘਰ ਵੀ ਢਾਏ ਜਾਂਦੇ ਨੇ, ਚੀਜ਼ਾਂ ਦੀ ਤੋੜ-ਫੋੜ ਵੀ ਕੀਤੀ ਜਾਂਦੀ ਹੈ। ਜੋ ਚੀਜ਼ਾਂ ਉਹਨਾਂ ਨੇ ਕਾਲੇ ਕੰਮਾਂ ਦੇ ਕਾਨੂੰਨਾਂ ਦੀ ਕਮਾਈ ਦੇ ਨਾਲ ਬਣਾਈਆਂ ਸੀ, ਉਹਨਾਂ ਚੀਜ਼ਾਂ ਨੂੰ ਤੋੜਿਆ ਗਿਆ ਹੈ। ਦੋਸਤੋ, ਤੁਸੀਂ ਦੇਖੋ ਹੁਣ ਪਿਛਲੀਆਂ ਸਰਕਾਰਾਂ ਵੇਲੇ, ਅਮਨ ਅਰੋੜਾ ਜੀ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਪਿਛਲੀਆਂ ਸਰਕਾਰਾਂ ਦਾ ਰਾਜ ਸੀ ਤਾਂ ਉਸ ਸਮੇਂ ਜੋ ਨਸ਼ਾ ਸੀ ਉਹ ਵੱਧਦਾ ਗਿਆ, ਵੱਧਦਾ ਗਿਆ ਤੇ ਅੱਜ ਦੀ ਨੌਜਵਾਨ ਪੀੜ੍ਹੀ, ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ ਉਹ ਸਾਰੀ ਨਸ਼ੇ ਨੇ ਖਾ ਲਈ ਹੈ, ਜਿਸ ਦੇ ਦੌਰਾਨ ਕੋਈ ਵੀ ਨੌਜਵਾਨ, ਕੋਈ ਅਜਿਹਾ ਹੀ ਨੌਜਵਾਨ ਹੋਵੇਗਾ ਜੋ ਨਸ਼ੇ ਦਾ ਸੇਵਨ ਨਹੀਂ ਕਰਦਾ, ਨਹੀਂ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੇ ਖਾ ਲਿਆ ਹੈ। ਜੋ ਅੱਜ ਅਮਨ ਅਰੋੜਾ ਨੇ ਇਹ ਗੱਲਾਂ ਕਹੀਆਂ, ਅਮਨ ਅਰੋੜਾ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਵੇਲੇ ਜੋ ਨਸ਼ੇ ਦਾ ਨਸ਼ਾ ਸੀ ਉਹ ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ, ਪਰ ਜੋ ਅਸੀਂ ਹਾਂ, ਸਾਡੀ ਪਾਰਟੀ ਦੀ ਸਰਕਾਰ ਵੇਲੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੋ ਪੰਜਾਬ ਹੈ ਉਹ ਰੰਗਲਾ ਪੰਜਾਬ ਬਣੇ, ਪਹਿਲਾਂ ਵਰਗਾ ਪੰਜਾਬ ਬਣੇ, ਜਿੱਥੇ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਕਿਸੇ ਵੀ ਵਿਅਕਤੀ ਨੂੰ ਨਸ਼ੇ ਦਾ ਨਹੀਂ ਸੀ ਪਤਾ, ਅਫੀਮ ਦਾ ਨਹੀਂ ਸੀ ਪਤਾ, ਸ਼ਰਾਬ ਦਾ ਨਹੀਂ ਸੀ ਪਤਾ, ਭੁੱਕੀ ਦਾ, ਸਿਗਰਟ ਦਾ, ਬੀੜੀ ਆਦਿ ਦਾ ਕਿਸੇ ਦਾ ਨਹੀਂ ਸੀ ਪਤਾ। ਸਿਰਫ ਉਦੋਂ ਸਾਗ ਦਾ, ਮੱਕੀ ਦੀ ਰੋਟੀ ਦਾ, ਲੱਸੀਆਂ, ਦੁੱਧਾਂ ਦਾ ਹੀ ਉਦੋਂ ਪਤਾ ਸੀ। ਤੇ ਪਰ ਅੱਜ ਦੇ ਸਮੇਂ ਵਿੱਚ, ਅੱਜ ਦੇ ਸਮੇਂ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਵੀ ਪਤਾ ਹੈ ਕਿ ਨਸ਼ਾ ਕੀ ਹੁੰਦਾ ਹੈ। ਅੱਜ ਜੋ ਇਹ ਗੱਲਾਂ ਕਹੀਆਂ ਨੇ ਉਹਨਾਂ ਨੇ ਮਿਸ਼ਨ ਦੇ ਵਿੱਚ, ਜਦੋਂ ਇਹ ਗੱਲਾਂ ਕਹੀਆਂ ਤਾਂ ਨਸ਼ੇ ਵਿਰੁੱਧ ਜੋ ਉਹਨਾਂ ਨੇ ਮੁਹਿੰਮ ਚਲਾਈ, ਉਹਨਾਂ ਨੇ ਕਿਹਾ ਕਿ ਉਸ ਸਮੇਂ ਦੋ ਹਜ਼ਾਰ ਸੱਤ ਤੋਂ ਬਾਅਦ ਜੋ ਨਸ਼ਾ ਹੈ ਉਹ ਲਗਾਤਾਰ ਵੱਧਦਾ ਚਲਾ ਗਿਆ, ਜਿਸ ਦੇ ਦੌਰਾਨ ਕੈਪਟਨ ਦੇ ਦੁਆਰਾ ਵੀ ਇਹਨਾਂ, ਕੈਪਟਨ ਦੀ ਸਰਕਾਰ ਉਸ ਸਮੇਂ ਚੱਲ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਕੈਪਟਨ ਦੇ ਦੁਆਰਾ ਵੀ ਇਹਨਾਂ ਚੀਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਉਹਨਾਂ ਨੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਸਹੁੰ ਖਾ ਕੇ ਇਹ ਗੱਲ ਆਖੀ ਕਿ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਪਰ ਤੁਸੀਂ ਦੇਖੋ ਕਿ ਉਹਨਾਂ ਨੇ ਨਸ਼ਾ ਖਤਮ ਨਹੀਂ ਕੀਤਾ ਤੇ ਪਰ ਉਸ ਸਮੇਂ ਤੋਂ ਚੱਲਦੇ ਅੱਜ ਦੇ ਸਮੇਂ ਤੱਕ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਾਰਾ ਨਸ਼ਿਆਂ ਨੇ ਖਾ ਲਿਆ। ਹੁਣ ਦੋਸਤੋ, ਅਮਨ ਅਰੋੜਾ ਤਾਂ ਕਹਿੰਦੇ ਨੇ ਕਿ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਪੰਜਾਬ 'ਚੋਂ ਸਾਰਾ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਜੇਕਰ ਤਿੰਨ ਮਹੀਨਿਆਂ ਦੇ ਵਿੱਚ ਸਾਰਾ ਨਸ਼ਾ ਖਤਮ ਕਰ ਦਿੱਤਾ ਜਾਵੇਗਾ ਤੇ ਤਿੰਨ ਸਾਲ ਤਾਂ ਇਹਨਾਂ ਦੀ ਸਰਕਾਰ ਬਣੀ ਨੂੰ ਹੀ ਹੋ ਗਏ ਨੇ, ਤਿੰਨ ਸਾਲ ਵਿੱਚ ਤਾਂ ਇਹ ਕੁਝ ਵੀ ਕਰ ਸਕਦੇ ਨੇ। ਅੱਜ ਜੋ ਇਹ ਵੱਡਾ ਵਾਅਦਾ ਕਰਦੇ ਨੇ ਵੀ ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਕੇ ਦਿਖਾਵਾਂਗੇ, ਪੰਜਾਬ ਦੇ ਕਿਸੇ ਵੀ ਕੋਨੇ ਵਿੱਚੋਂ ਤੁਹਾਨੂੰ ਨਸ਼ਾ ਨਹੀਂ ਲੱਭੇਗਾ। ਜੇਕਰ ਤੁਸੀਂ ਇੰਨਾ ਹੀ ਕਰ ਸਕਦੇ ਹੋ, ਜੇਕਰ ਇੰਨਾ ਹੀ ਕਰ ਸਕਦੇ ਹੋ ਤਾਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਇਹ ਬਦਲਾਅ ਕਿਉਂ ਨਹੀਂ ਲਿਆਂਦੇ? ਦੋਸਤੋ, ਇਹ ਬਦਲਾਅ ਸਿਰਫ ਇਹਨਾਂ ਨੇ ਇਸ ਕਰਕੇ ਹੀ ਲਿਆਂਦੇ ਨੇ ਕਿਉਂਕਿ ਦਿੱਲੀ ਦੇ ਵਿੱਚ ਜੇਕਰ ਇਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਵੀ ਬਣ ਜਾਂਦੀ ਤਾਂ ਸ਼ਾਇਦ ਇਹ ਸਭ ਕੁਝ ਨਹੀਂ ਹੋਣਾ ਸੀ। ਹੁਣ ਵੀ ਇਹਨਾਂ ਨੇ ਇਸ ਕਰਕੇ ਹੀ ਇਹ ਸਾਰਾ ਕੁਝ ਕਰਨਾ ਸ਼ੁਰੂ ਕੀਤਾ ਹੈ ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਦੀ ਜੋ ਜੋ ਸਰਕਾਰ ਹੈ ਉਹ ਨਹੀਂ ਬਣੀ ਹੈ, ਬੀਜੇਪੀ ਸਰਕਾਰ ਉੱਥੇ ਬਣ ਗਈ ਹੈ ਤੇ ਆਮ ਆਦਮੀ ਪਾਰਟੀ ਸਿਰਫ ਪੰਜਾਬ ਵਿੱਚ ਹੀ ਰਹਿ ਗਈ, ਉਸ ਦਾ ਰਾਜ ਪੰਜਾਬ ਵਿੱਚ ਹੀ ਹੈ। ਇਸ ਕਰਕੇ ਜਦੋਂ ਤੋਂ ਉੱਥੋਂ ਹਾਰੇ ਨੇ ਉਦੋਂ ਤੋਂ ਪੰਜਾਬ ਲਈ ਕੁਛ ਨਾ ਕੁਛ ਕਰ ਰਹੇ ਨੇ। ਹੁਣ ਜਿਵੇਂ ਕਿ ਉਹਨਾਂ ਨੇ ਇੱਕ ਮੁਹਿੰਮ ਖੋਲ੍ਹੀ ਹੈ ਯੁੱਧ ਨਸ਼ੇ ਵਿਰੁੱਧ। ਹੁਣ ਦੇਖਦੇ ਹਾਂ ਕਿ ਇਸ ਮੁਹਿੰਮ ਵਿੱਚ ਕੀ ਸੱਚਮੁੱਚ ਹੀ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਹੁੰਦਾ ਹੈ। ਦੋਸਤੋ, ਆਪਣਾ ਕੰਮ ਤਾਂ ਸਿਰਫ ਦੇਖਣਾ ਹੈ, ਆਪਾਂ ਦੇਖਦੇ ਹਾਂ ਕਿ ਕੀ ਬਣਦਾ ਹੈ, ਕਿ ਸੱਚਮੁੱਚ ਇਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜੋ ਇਹਨਾਂ ਨੇ ਟਾਰਗੇਟ ਪੁਲਿਸ ਨੂੰ ਦਿੱਤਾ ਹੈ, ਪੰਜਾਬ ਪੁਲਿਸ ਨੂੰ ਕਿਹਾ ਕਿ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕਿਸੇ ਵੀ ਜਗ੍ਹਾ ਤੇ, ਕਿਸੇ ਵੀ ਸਥਾਨ ਤੇ ਜੇਕਰ ਤੁਹਾਨੂੰ ਮਾੜੀ ਜਿਹੀ ਵੀ, ਥੋੜ੍ਹੀ ਜਿਹੀ ਵੀ ਕੋਈ ਭਿਣਕ ਮਿਲਦੀ ਹੈ ਕਿ ਫਲਾਨਾ ਵਿਅਕਤੀ ਨਸ਼ਾ ਵੇਚ ਰਿਹਾ ਹੈ ਜਾਂ ਖਰੀਦ ਰਿਹਾ ਹੈ ਜਾਂ ਖਾ ਰਿਹਾ ਹੈ, ਤਾਂ ਉਸ ਨੂੰ ਜਾਓ, ਉਸ ਦੇ ਕੋਲ ਜਾਓ, ਉਸ ਦੇ ਘਰ ਜਾਓ, ਤਲਾਸ਼ੀ ਲਓ ਤੇ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਕਰੋ। ਇਹ ਜੋ ਗੱਲਾਂ ਨੇ ਉਹ ਅਮਨ ਅਰੋੜਾ ਨੇ ਕਹੀਆਂ। ਉਹਨਾਂ ਨੇ ਕਿਹਾ ਕਿ ਜੇਕਰ ਜੇਕਰ ਵਿਅਕਤੀ ਆਪਣੇ ਕਾਲੇ ਕੰਮਾਂ ਨੂੰ ਨਹੀਂ ਛੱਡਦਾ, ਜੇ ਉਹ ਨਹੀਂ ਛੱਡਦਾ ਹੈ ਤਾਂ ਉਹ ਫਿਰ ਪੰਜਾਬ ਛੱਡ ਦੇਵੇ। ਜੇਕਰ ਉਹ ਆਪਣੇ ਕੰਮ ਨਹੀਂ ਛੱਡ ਸਕਦੇ, ਆਪਣੇ ਧੰਦਾ ਨਹੀਂ ਛੱਡ ਸਕਦੇ, ਤਾਂ ਉਹ ਪੰਜਾਬ ਛੱਡ ਦੇਣ। ਉਹਨਾਂ ਨੇ ਇਹ ਗੱਲਾਂ ਕਹੀਆਂ। ਪਰ ਉਹ ਕਹਿੰਦੇ ਵੀ ਜੇਕਰ ਤੁਸੀਂ ਇਹ ਚੀਜ਼ਾਂ ਨਹੀਂ ਛੱਡਦੇ, ਜੇਕਰ ਤੁਸੀਂ ਇਹ ਚੀਜ਼ਾਂ ਨਹੀਂ ਛੱਡਦੇ ਤਾਂ ਜੋ ਤੁਹਾਡੇ ਨਾਲ ਹੋਵੇਗਾ ਉਸ ਦੇ ਅੰਜਾਮ, ਉਸ ਦਾ ਜੋ ਅੰਜਾਮ ਹੋਵੇਗਾ ਉਸ ਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਅਜਿਹੀਆਂ ਤੁਹਾਡੇ ਤੇ ਕਾਰਵਾਈਆਂ ਕਰੋਗੇ ਕਿ ਤੁਸੀਂ ਹਮੇਸ਼ਾ ਪਛਤਾਉਂਦੇ ਹੀ ਰਹੋਗੇ। ਇਹ ਜੋ ਗੱਲਾਂ ਨੇ ਉਹ ਅਮਨ ਅਰੋੜਾ ਨੇ ਕਹੀਆਂ। ਅਮਨ ਅਰੋੜਾ ਨੇ ਕਿਹਾ ਕਿ ਜੇਕਰ ਕੋਈ ਵਿਅਕਤੀ ਆਪਣੇ ਕਾਲੇ ਕੰਮਾਂ ਦੇ ਧੰਦੇ ਨਹੀਂ ਛੱਡ ਸਕਦਾ, ਇਹ ਜੋ ਕੰਮ ਨੇ ਉਹ ਨਹੀਂ ਛੱਡ ਸਕਦਾ, ਤਾਂ ਉਹ ਪੰਜਾਬ ਛੱਡ ਦੇਵੇ, ਉਸ ਨੂੰ ਫਿਰ ਪੰਜਾਬ 'ਚ ਰਹਿਣ ਦੀ ਕੋਈ ਲੋੜ ਨਹੀਂ। ਤੇ ਪਰ ਫਿਰ ਵੀ ਜੇ ਉਹ ਪੰਜਾਬ ਵੀ ਨਹੀਂ ਛੱਡਦਾ ਤਾਂ ਫਿਰ ਉਸ ਤੇ ਅਸੀਂ ਅਜਿਹੀਆਂ ਕਾਰਵਾਈਆਂ ਕਰਾਂਗੇ ਕਿ ਉਹ ਸਾਰੀ ਉਮਰ ਪਛਤਾਵੇਗਾ ਤੇ ਬਾਅਦ ਵਿੱਚ ਸੋਚੇਗਾ ਕਿ ਸਰਕਾਰ ਸਹੀ ਕਹਿੰਦੀ ਸੀ ਜੇ ਮੈਂ ਸਰਕਾਰ ਦੀ ਮੰਨ ਲੈਂਦਾ। ਦੋਸਤੋ, ਅੱਜ ਜੋ ਇਹ ਗੱਲਾਂ ਨੇ ਉਹ ਅੱਜ ਅਮਨ ਅਰੋੜਾ ਨੇ ਕਹੀਆਂ ਨੇ। ਅਮਨ ਅਰੋੜਾ ਕਹਿੰਦੇ ਨੇ ਕਿ ਜਿਹੜਾ ਵਿਅਕਤੀ ਪੰਜਾਬ ਵਿੱਚ ਰਹਿਣਾ ਚਾਹੁੰਦਾ ਹੈ, ਨਸ਼ਾ ਤਸਕਰ, ਨਸ਼ੇ ਸਮਗਲਰ, ਕੋਈ ਵੀ ਵਿਅਕਤੀ ਡਰੱਗ ਸਮਗਲਰ ਜੋ ਇਹ ਰਹਿਣਾ ਚਾਹੁੰਦੇ ਨੇ ਤਾਂ ਉਹ ਆਪਣੇ ਕੰਮਾਂ ਨੂੰ ਛੱਡ ਦੇਣ। ਛੱਡਣ ਤੋਂ ਬਾਅਦ ਹੀ ਉਹਨਾਂ ਨੂੰ ਪੰਜਾਬ ਵਿੱਚ ਰੱਖਿਆ ਜਾਵੇਗਾ। ਜੇ ਨਹੀਂ ਛੱਡਦੇ ਨੇ ਤਾਂ ਉਹਨਾਂ ਦੇ ਘਰ ਬੈਠਿਆਂ ਤੇ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ ਕਿ ਉਹ ਸਾਰੀ ਉਮਰ ਪਛਤਾਉਂਦੇ ਰਹਿਣਗੇ ਤੇ ਬਾਅਦ ਵਿੱਚ ਉਹ ਇਹ ਕਹਿਣਗੇ ਕਿ ਜੇਕਰ ਅਸੀਂ ਸਰਕਾਰ ਦੀ ਗੱਲ ਮੰਨ ਲੈਂਦੇ ਤਾਂ ਸ਼ਾਇਦ ਸਹੀ ਰਹਿੰਦੇ। ਹੁਣ ਦੋਸਤੋ, ਆਪਾਂ ਦੇਖਦੇ ਹਾਂ ਕਿ ਸੱਚਮੁੱਚ ਹੀ ਤਿੰਨ ਮਹੀਨਿਆਂ ਦੇ ਵਿੱਚ ਪੰਜਾਬ ਚੋਂ ਨਸ਼ਾ ਚੱਕਿਆ ਜਾਵੇਗਾ। ਹੁਣ ਤੁਸੀਂ ਦੇਖੋ ਕਿ ਤਿੰਨ ਸਾਲਾਂ ਦੇ ਵਿੱਚ ਤਾਂ ਕੁਝ ਹੋਇਆ ਨਹੀਂ, ਹੁਣ ਤਿੰਨ ਮਹੀਨਿਆਂ ਦੇ ਵਿੱਚ ਪਤਾ ਨਹੀਂ ਇਹ ਸਰਕਾਰ ਕੀ ਕਰੇਗੀ, ਦੇਖਦੇ ਹਾਂ। ਬਾਕੀ ਤੁਸੀਂ ਦੋਸਤੋ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach ਟੀਵੀ, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।